ਬਾਕੀ ਜਿਹੜੀ ਮੈਂ ਗੱਲ ਕਰਾਂ ਇਹਨਾਂ ਦਾ, ਇਹਨਾਂ ਨੇ ਕੱਲ ਇੱਕ ਬੱਚੀ ਪੇਸ਼ ਕਰੀ ਕਿ ਜੀ ਬੱਚੇ ਪੜ੍ਹਨ ਆਉਂਦੇ ਆ ਪਿੰਡਾਂ ਦੇ ਵਿੱਚੋਂ। ਇੱਕ ਬਹੁਤ ਵੱਡਾ ਇਹਨਾਂ ਨੇ ਮੁੱਦਾ ਉਠਾਇਆ। ਉਹ ਬੱਚੇ ਪੜ੍ਹਨ ਆਉਂਦੇ, ਬੱਚਿਆਂ ਦਾ ਤੁਸੀਂ ਪ੍ਰਾਈਵੇਟ ਬੱਸਾਂ ਵਾਲੇ ਬੱਸਾਂ ਤੇ ਨਹੀਂ ਚੜ੍ਹਨ ਦਿੰਦੇ। ਉਹਨਾਂ ਦੇ ਤਾਂ ਪਾਸ, ਜਦੋਂ ਆਪਾਂ ਪੜ੍ਹਦੇ ਸੀ, ਅਸੀਂ ਪੜ੍ਹਦੇ ਸੀ, ਅਸੀਂ ਪ੍ਰਾਈਵੇਟ ਬੱਸਾਂ ਤੇ ਵੀ ਸਫ਼ਰ ਕਰਦੇ ਸੀ, ਸਾਨੂੰ ਕੋਈ ਰੋਕਿਆ ਨਹੀਂ ਸੀ ਜਾਂਦਾ। ਇਹ ਤਾਂ ਬੱਚਿਆਂ ਨੂੰ ਕੁੱਟਦੇ ਆ। ਜੇ ਕੋਈ ਪ੍ਰਾਈਵੇਟ ਬੱਚਾ ਚੜ੍ਹ ਜੇ ਪ੍ਰਾਈਵੇਟ ਬੱਸ ਤੇ ਪਾਸ ਵਾਲਾ, ਉਹਨੂੰ ਕੁੱਟਦੇ ਆ, ਉਹਦੀ ਬੇਇੱਜ਼ਤੀ ਕਰਦੇ ਆ, ਹਜ਼ਾਰਾਂ ਥਾਂ ਪੱਗਾਂ ਲਾਹੀਆਂ। ਇਹਨਾਂ ਨੂੰ ਪੁੱਛੋ ਵੀ ਤੁਸੀਂ ਟਿਕਟ ਫ੍ਰੀ ਕਰਦੇ ਹੋ, ਤੁਸੀਂ ਪਾਸ ਅਲਾਉਡ ਕਰਦੇ ਹੋ ਪ੍ਰਾਈਵੇਟ ਬੱਸਾਂ ਵਾਲੇ? ਤੇ ਬੱਚੇ ਤਾਂ ਤੁਹਾਡੀਆਂ ਬੱਸਾਂ ਤੇ ਨਹੀਂ ਚੜ੍ਹ ਕੇ ਆਉਂਦੇ। ਜਦੋਂ ਉਹਨਾਂ ਕੋਲੇ ਪਾਸ ਹੈ, ਤੁਸੀਂ ਸਰਕਾਰੀ ਬੱਸਾਂ ਤੇ ਕਹਿੰਦੇ ਵੀ ਸਰਕਾਰੀ ਬੱਸਾਂ ਤੇ ਚੜੋ, ਪ੍ਰਾਈਵੇਟ ਬੱਸ ਤੇ ਚੜਨ ਨਹੀਂ ਦਿੰਦੇ, ਤੇ ਫਿਰ ਇਹਨਾਂ ਨੂੰ ਬੱਸਾਂ, ਉਹਨਾਂ ਬੱਚਿਆਂ ਦਾ ਕੀ ਭਵਿੱਖ? ਇਹ ਬਿਲਕੁਲ ਨਿਰਾਰਥਕ ਗੱਲ ਹੈ। ਜਿਹੜੀ ਗੱਲ ਮੈਂ ਕਹੀ ਹੈ, ਇਹਦਾ ਦਲੀਲ ਨਾਲ ਜਵਾਬ ਦੇ ਦੇਣ ਵੀ ਤੁਸੀਂ ਸਰਕਾਰੀ ਬੱਸਾਂ ਜਿਹੜੇ ਜਿਨ੍ਹਾਂ ਕੋਲੇ ਪਾਸ ਹੈ, ਬੱਚੇ ਪੜ੍ਹਦੇ ਹੈ, ਕੀ ਉਹਨਾਂ ਨੂੰ ਤੁਸੀਂ ਆਪਣੀਆਂ ਬੱਸਾਂ 'ਤੇ ਸਫ਼ਰ ਕਰਨ ਦਿੰਦੇ ਹੋ? ਤੇ ਫਿਰ ਤੁਹਾਡਾ ਉਹ ਬੱਚਿਆਂ ਨਾਲ ਕੀ ਭਵਿੱਖ? ਬੱਚਿਆਂ ਦਾ ਭਵਿੱਖ ਤਾਂ ਤੁਸੀਂ ਮਾਰਤਾ, ਪਿੰਡਾਂ 'ਚੋਂ ਬੱਚੇ ਹੀ ਆਉਣੋਂ ਹਟ ਗਏ ਜਦੋਂ ਤੁਸੀਂ ਬੱਸਾਂ ਤੇ, ਕਿਉਂਕਿ ਸਰਕਾਰੀ ਬੱਸਾਂ ਪਿੰਡਾਂ 'ਚ ਜਾਂਦੀਆਂ ਨਹੀਂ, ਪ੍ਰਾਈਵੇਟ ਹੀ ਜਾਂਦੀਆਂ, ਤੇ ਪ੍ਰਾਈਵੇਟ ਵਾਲੇ ਚੜਨ ਨਹੀਂ ਦਿੰਦੇ।
ਫਿਰ ਇਹ ਕਿਉਂ ਰੌਲਾ?